ਸਾਡੀ ਕੁੜੀ ਦਾ ਵਿਆਹ।
ਲੈ ਮੈਂ ਹੋ ਗਈ ਤੇਰੀ ਹੁਣ ਚੰਨ ਮਾਹੀ ਮੇਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਸਾਡੇ ਚੈਨਲ 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਗਾਇਜ਼, ਜਿਵੇਂ ਕਿ ਤੁਸੀਂ ਸਾਰੇ ਜਾਣੇ ਸਾਜਨ ਤਾਨੀਆ ਨੂੰ ਤਾਂ ਜਾਣਦੇ ਹੀ ਹੋ, ਜੋ ਕਿ ਹਰ ਵਕਤ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣੇ ਰਹਿੰਦੇ ਨੇ। ਇਹਨਾਂ ਦੀ ਜੋੜੀ ਬਹੁਤ ਸੋਹਣੀ ਹੈ ਤੇ ਹਰ ਕੋਈ ਇਹਨਾਂ ਨੂੰ ਪਸੰਦ ਵੀ ਕਰਦਾ ਹੈ। ਕਾਫੀ ਚਿਰਾਂ ਤੋਂ ਬਹੁਤ ਲੋਕ ਇਹਨਾਂ ਨੂੰ ਕਮੈਂਟਾਂ 'ਚ ਪੁੱਛਦੇ ਹੁੰਦੇ ਸੀ ਕਿ ਤੁਸੀਂ ਵਿਆਹੇ ਹੋ ਤੇ ਜੇ ਨਹੀਂ ਤਾਂ ਫਿਰ ਤੁਸੀਂ ਵਿਆਹ ਕਦੋਂ ਕਰਵਾਓਗੇ? ਤੇ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਸਾਜਨ ਤਾਨੀਆ ਦੇ ਵਿਆਹ ਦੀ ਤਰੀਕ ਬਹੁਤ ਨੇੜੇ ਆ ਗਈ ਹੈ। ਤਾਨੀਆ ਨੇ ਕੁਝ ਦਿਨ ਪਹਿਲਾਂ ਇੱਕ ਰੀਲ ਸ਼ੇਅਰ ਕੀਤੀ ਸੀ, ਜਿਸ ਵਿੱਚ ਉਹਨਾਂ ਨੇ ਦੱਸਿਆ ਕਿ ਸਾਡੇ ਵਿਆਹ 'ਚ ਸਿਰਫ ਇੱਕ ਮਹੀਨਾ ਰਹਿ ਗਿਆ ਹੈ, ਯਾਨੀ ਕਿ ਇਹਨਾਂ ਦਾ ਵਿਆਹ ਬਹੁਤ ਜਲਦ ਹੀ ਹੋਣ ਜਾ ਰਿਹਾ ਹੈ ਤੇ ਬਹੁਤ ਜਲਦ ਇਹ ਇੱਕ ਹੋਣ ਜਾ ਰਹੇ ਨੇ। ਜਦੋਂ ਇਹਨਾਂ ਦੇ ਵਿਆਹ ਨੂੰ ਲੈ ਕੇ ਕੋਈ ਹੋਰ ਅਪਡੇਟ ਆਏਗੀ ਤਾਂ ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵੀ ਸਾਡੇ ਨਾਲ ਇਹਨਾਂ ਦੀਆਂ ਵੀਡੀਓ ਨੂੰ ਇੰਜੋਏ ਕਰੋਗੇ। ਤੇ ਗਾਇਸ, ਤੁਹਾਨੂੰ ਇਹਨਾਂ ਦੀ ਜੋੜੀ ਕਿਵੇਂ ਲੱਗਦੀ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ ਅਪਡੇਟਸ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।